Public High Senior Secondary School Talwara ਦੇ ਬੱਚਿਆਂ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਕਿ ਤਲਵਾੜਾ ਸਿਰਫ ਖੂਬਸੂਰਤੀ ਦੇ ਲਈ ਨਹੀਂ, ਬਲਕਿ ਟੈਲੈਂਟ ਦੇ ਵਿੱਚ ਵੀ ਕਿਸੇ ਨਾਲੋਂ ਘੱਟ ਨਹੀਂ। ਜੀ ਹਾਂ, ਦੱਸ ਦਈਏ ਕਿ ਅੱਜ ਇਹ ਬੱਚੇ ਹਾਲ ਹੀ ਦੇ ਵਿੱਚ Nepal 'ਚ ਹੋਏ ਇੱਕ ਹੈਂਡਬਾਲ ਸੀਰੀਜ਼ ਵਿੱਚ ਭਾਗ ਲੈਣ ਗਏ ਸਨ ਅਤੇ ਸਿਰਫ ਭਾਗ ਹੀ ਨਹੀਂ ਲਿਆ, ਬਲਕਿ ਜਿੱਤ ਕੇ ਆਏ ਨੇ। ਤਲਵਾੜਾ ਅਤੇ ਸਾਡੇ ਇਲਾਕੇ ਦਾ ਮਾਣ ਵਧਾ ਕੇ ਲਿਆਏ ਨੇ। ਅਸੀਂ ਮਾਣ ਮਹਿਸੂਸ ਕਰਦੇ ਹਾਂ ਇਹਨਾਂ ਪਿੱਛੇ ਖੜੇ ਉਹਨਾਂ ਕੋਚ ਸਾਹਿਬਾਨ ਦਾ, ਜਿਨ੍ਹਾਂ ਦੀ ਮਿਹਨਤ ਅਤੇ ਲੀਡਰਸ਼ਿਪ ਨਾਲ ਇਹਨਾਂ ਨੌਜਵਾਨਾਂ ਨੇ ਇਤਿਹਾਸ ਰਚਿਆ।
ਹਿੰਦ ਪ੍ਰਸ਼ਾਂਤ ਮਹਾਸਾਗਰ ਖੇਲ ਮਹਾਸੰਘ ਦੁਆਰਾ ਪਹਿਲਾ ਇੰਟਰਨੈਸ਼ਨਲ ਟੂਰਨਾਮੈਂਟ ਜਿਹੜਾ Nepal ਦੇ ਵਿੱਚ ਦਸ ਤੋਂ ਤੇਰਾਂ ਜੁਲਾਈ ਦੇ ਵਿੱਚ ਕਰਾਇਆ ਗਿਆ, ਜਿਹਦੇ ਵਿੱਚ ਸਾਡੀ ਇੰਡੀਅਨ ਟੀਮ ਨੇ ਭਾਗ ਲਿਆ। ਉਹਦੇ ਵਿੱਚ ਸਾਡੇ ਤਲਵਾੜਾ ਦੇ ਬਾਰਾਂ ਪਲੇਅਰ ਸੀਗੇ ਤੇ ਪੰਜ ਪਲੇਅਰ ਸਾਡੇ ਪਬਲਿਕ ਹਾਈ ਸਕੂਲ ਦੇ ਸੀਗੇ ਤੇ ਦੋ ਮੈਚਾਂ ਦੀ ਸੀਰੀਜ਼ ਸੀਗੀ ਸਾਡੀ ਉੱਥੇ ਤੇ ਆਪਾਂ ਦੋਨੇ ਮੈਚ ਜਿੱਤੇ ਉੱਥੇ। ਪਹਿਲਾ ਅਸੀਂ ਛੇ ਅੱਠ ਨਾਲ ਤੇ ਦੂਸਰਾ ਸੋਲਾਂ ਛੇ ਨਾਲ ਜਿੱਤਿਆ ਉੱਥੇ। ਤੇ ਸਾਨੂੰ ਇਹ ਜਿਹੜਾ ਬੱਚਿਆਂ ਨੇ ਉੱਥੇ ਪ੍ਰਦਰਸ਼ਨ ਕੀਤਾ, ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਸਾਰਿਆਂ ਨਾਲੋਂ ਵੱਧ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਤਲਵਾੜਾ ਵਾਸੀਆਂ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਦੀ ਬਹੁਤ ਜ਼ਿਆਦਾ ਮਦਦ ਕੀਤੀ, ਕਿਉਂਕਿ ਕੋਈ ਇੰਟਰਨੈਸ਼ਨਲ ਟੂਰਨਾਮੈਂਟ ਖੇਲਣ ਜਾਣਾ, ਉਹਦੇ ਵਾਸਤੇ ਲਈ ਫਾਈਨੈਂਸ਼ੀਅਲੀ ਬਹੁਤ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ, ਪਰ ਸਾਡੇ ਬੱਚੇ ਇੰਨੇ ਸਟਰੋਂਗ ਨਹੀਂ ਸੀ। ਫਿਰ ਵੀ ਇਹਨਾਂ ਦੇ ਮਾਤਾ ਪਿਤਾ ਤੇ ਇਹਨਾਂ ਦੇ ਦੋਸਤਾਂ ਨੇ, ਭਾਈ ਬੰਧੂਆਂ ਨੇ ਇਹਨਾਂ ਦੀ ਬਹੁਤ ਮਦਦ ਕੀਤੀ ਤੇ ਆਪਾਂ ਟੂਰਨਾਮੈਂਟ ਜਿੱਤ ਕੇ ਆਏ ਹਾਂ। ਤੇ ਅਗਲਾ ਟੂਰਨਾਮੈਂਟ ਜਿਹੜਾ ਇਹਨਾਂ ਦਾ ਹੋਣਾ, ਉਹ ਸ਼ਾਇਦ ਦੁਬਈ ਤੇ ਜਾਂ ਸਿੰਗਾਪੁਰ ਦੇ ਵਿੱਚ ਹੋਏਗਾ। ਉਹ ਵੀ ਸ਼ਾਇਦ ਦਸ ਜਾਂ ਪੰਦਰਾਂ ਦਿਨਾਂ ਦੇ ਅੰਦਰ ਡੇਟ ਆ ਜਾਣੀ ਹੈ। ਤੇ ਸਾਡੇ ਇਹਨਾਂ ਪਲੇਅਰਾਂ ਵਿੱਚੋਂ ਇੱਕ ਪਲੇਅਰ ਜਿਹੜਾ ਅਗਲੇ ਮਹੀਨੇ ਖੇਲਣ ਜਾਏਗਾ ਦੋਹਾ ਕਤਰ। ਉਹ ਕਦ ਡਿਕਲੇਅਰ ਹੋਏਗਾ, ਬੰਦੇ ਨਾਂ ਡਿਕਲੇਅਰ ਹੋਏਗਾ ਦੋ ਚਾਰ ਦਿਨ 'ਚ, ਉਹ ਵੀ ਤੁਹਾਨੂੰ ਅਸੀਂ ਦੱਸ ਦਿਆਂਗੇ। ਜੈ ਸ਼੍ਰੀ ਰਾਮ।
ਤੁਸੀਂ ਇਸ ਟੀਮ ਦੇ ਜਿਹੜੇ ਕੈਪਟਨ ਆ ਤੇ ਕਬੱਡੀ ਕਿੱਦਾਂ ਦਾ ਰਿਹਾ ਜਿਹੜਾ ਇਹ ਅਹ, ਉੱਥੇ ਦਾ ਟੂਰਨਾਮੈਂਟ ਦਾ, ਕਿੱਦਾਂ ਦਾ ਟਫ ਸੀਗਾ?
ਸਾਡਾ Nepal ਦਾ ਟੂਰਨਾਮੈਂਟ ਬਹੁਤ ਵਧੀਆ ਰਿਹਾ। ਸਾਨੂੰ ਲੋਕਾਂ ਨੇ ਪੂਰੇ ਜੋਸ਼ ਨਾਲ ਮਦਦ ਕੀਤੀ, ਸਾਡੇ ਲੋਕਾਂ ਨੇ ਜੋਸ਼ ਨਾਲ ਮਦਦ ਕੀਤੀ ਤੇ ਸਾਡਾ ਸਕੂਲ ਦਾ ਬਹੁਤ ਸਹਿਯੋਗ ਰਿਹਾ। ਸਾਡੇ ਇੱਥੇ ਹੁਸ਼ਿਆਰਪੁਰ ਦੇ ਵਿੱਚ ਸਾਡਾ ਨਾਂ ਰੋਸ਼ਨ ਹੋਇਆ।
ਇਸ ਕਾਮਯਾਬੀ ਦੇ ਪਿੱਛੇ ਜਿਹੜਾ ਇਹ ਤੁਸੀਂ ਕਿਹਦਾ ਅਹ, ਸਿਹਰਾ ਮੰਨਦੇ ਆ, ਕਿਹਦੀ?
ਆਪ- ਆਪਣੇ ਮਾਤਾ ਪਿਤਾ ਦਾ ਤੇ ਸਾਰੀ ਜਨਤਾ ਜਿੰਨੀ ਵੀ ਆਈ ਹੈ, ਇਹਨਾਂ ਦਾ ਸਿਹਰਾ ਮੰਨਦੇ ਆ ਜੀ।
ਠੀਕ ਹੈ। ਇਹ ਸਕੂਲ 'ਚ ਜਿੱਦਾਂ ਮੰਨ ਲਓ ਤੁਸੀਂ ਪ੍ਰੈਕਟਿਸ ਕੀਤੀ ਹੈ, ਤੁਹਾਨੂੰ ਕਿਸ ਚੀਜ਼ ਦੀ ਕਮੀ ਆ ਰਹੀ ਹੈ, ਕਿੱਦਾਂ ਅਹ, ਕਮੀਆਂ ਦਾ ਤੁਸੀਂ ਸਾਹਮਣਾ ਕਰਕੇ ਉੱਥੇ ਤੱਕ ਪਹੁੰਚੇ?
ਸਾਨੂੰ ਗਰਾਊਂਡ ਦੀ ਕਮੀ ਆ ਰਹੀ ਹੈ, ਕਿਉਂਕਿ ਆਪਾਂ ਬਾਹਰ ਖੇਲਣ ਗਏ, ਆਪਾਂ ਮੈਟ ਪਰ ਕਦੀ ਨਹੀਂ ਖੇਲੇ। ਸਾਨੂੰ ਦਸ ਔਰ ਪੰਦਰਾਂ ਮਿੰਟ ਖੇਲਣ ਦੇ ਵਿੱਚ ਬੜੀ ਪਰੇਸ਼ਾਨੀ ਆਈ। ਇਸ ਕਰਕੇ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਗਰਾਊਂਡ 'ਚ ਮੈਟ ਬਣਵਾਇਆ ਜਾਵੇ।
ਠੀਕ ਹੈ। ਤੇ।